ਸਰ, ਇਹ ਸਕੂਲ ਜਿਹੜਾ ਹੈ ਸਕੂਲ ਸਿੱਖਿਆ ਵਿਭਾਗ ਦੇ ਅੰਡਰ ਹੈ ਔਰ ਇਹ ਪਿਛਲੇ ਕਾਫੀ ਸਮੇਂ ਤੋਂ ਇੱਥੇ ਕੰਸਟਰਕਸ਼ਨ ਵਰਕ ਚੱਲ ਰਿਹਾ ਹੈ ਔਰ ਇੱਥੇ ਪਰਸੋਂ ਰਾਤ ਨੂੰ ਕੁਝ ਲੋਕ ਜਿਹੜੇ ਹੈ ਉਹ ਸਕੂਲ ਦੇ ਪਿਛਲੇ ਪਾਸਿਓਂ, ਸਾਡੇ ਅੰਦਾਜ਼ਾ ਵੀ ਉਧਰੋਂ ਦੀ ਆਏ ਹੈ ਔਰ ਇੱਥੋਂ ਆ ਕੇ ਸਕੂਲ ਦੇ ਉੱਪਰੋਂ ਔਰ ਥੱਲੋਂ ਕੋਈ ਸਮਾਨ ਜਿਹੜਾ ਹੈਗਾ ਉਹ ਚੋਰੀ ਕਰਕੇ ਰਾਤ ਦੇ ਸਮੇਂ ਲੈ ਕੇ ਗਏ ਹੈ, ਜਿਹਦੇ ਵਿੱਚ ਜੋ ਸਾਡੇ ਧਿਆਨ ਚ ਆਉਂਦਾ ਵੀ ਐਲ ਈ ਡੀ, ਸਾਡੇ ਬਿਜਲੀ ਦਾ ਸਮਾਨ, ਸਾਡਾ ਇਲੈਕਟ੍ਰੋਨਿਕਸ ਦਾ ਸਮਾਨ ਔਰ ਜੋ ਤਾਰਾਂ ਵਗੈਰਾ ਹੈਗੀਆਂ, ਸੈਨੀਟਰੀ ਦਾ ਸਮਾਨ, ਉਹ ਸਮਾਨ ਜਿਹੜਾ ਹੈ ਪਹਿਲੀ ਨਜ਼ਰ ਦੇ ਵਿੱਚ ਦੇਖਣ ਜਾਂਦਾ ਕਿ ਉਹ ਕਾਫੀ ਮਾਤਰਾ ਦੇ ਵਿੱਚ ਇੱਥੋਂ ਚੋਰੀ ਕਰਕੇ ਲੈ ਗਏ ਹੈ। ਤੇ ਇਹ ਸਕੂਲ ਜਿਹੜਾ ਹੈ ਜਦੋਂ ਬੰਦ ਪਿਆ, ਸਾਨੂੰ ਜਦੋਂ ਕੱਲ੍ਹ ਪਤਾ ਲੱਗਿਆ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਸ ਸੰਬੰਧੀ ਇਤਲਾਹ ਦਿੱਤੀ, ਆਪਣੇ ਅਧਿਕਾਰੀਆਂ ਨੂੰ ਅਸੀਂ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਕਿਉਂਕਿ ਇਹ ਸਕੂਲ ਜਿਹੜਾ ਹੈ ਇਹ ਸਾਡਾ ਸੁਪਨਾ ਹੈ ਇਲਾਕੇ ਦਾ, ਇਹਦੇ 'ਚ ਹਰੇਕ ਨੇ ਬਹੁਤ ਵੱਡਾ ਯੋਗਦਾਨ ਪਾਇਆ ਤੇ ਅਸੀਂ ਗਰੀਬ ਬੱਚੇ ਇੱਥੇ ਪੜ੍ਹ ਕੇ ਜਿਹੜੇ ਆ ਉਹਨਾਂ ਨੇ ਆਪਣੇ ਭਵਿੱਖ ਦਾ ਨਿਰਮਾਣ ਕਰਨਾ ਹੈ, ਪਰ ਜਦੋਂ ਇਹੋ ਜਿਹੀ ਘਟਨਾਵਾਂ ਹੁੰਦੀਆਂ ਤਾਂ ਕਿਤੇ ਨਾ ਕਿਤੇ ਨਿਰਾਸ਼ਾ ਜ਼ਰੂਰ ਹੁੰਦੀ ਹੈ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਨੂੰ ਜਿੱਥੇ ਨੱਥ ਪਾਈ ਜਾਵੇ, ਉੱਥੇ ਉਹਨਾਂ ਦੇ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇ। ਔਰ ਇੱਥੇ ਰਾਤ ਦੇ ਸਮੇਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹੜੇ ਬਾਰ-ਬਾਰ ਇੱਥੇ ਜ਼ਰੂਰ ਕੋਈ ਨਾ ਕੋਈ ਪੁਲਿਸ ਦੀ ਜਿਹੜੀ ਪੈਟਰੋਲਿੰਗ ਪਾਰਟੀ ਜਿਹੜੀ ਹੈ ਉਹ ਜ਼ਰੂਰ ਆਵੇ, ਕਿਉਂਕਿ ਇਹ ਇਲਾਕਾ ਜਿਹੜਾ ਹੈਗਾ ਕਾਫੀ ਸੈਚੂਰੇਟਡ ਜਿਹਾ ਏਰੀਆ, ਤਾਂ ਸਕੂਲ ਨਿਰਮਾਣ ਜਾਂ ਸਕੂਲ ਸ਼ਿਫਟਿੰਗ ਹੋਣ ਤੱਕ ਜਿੱਥੇ ਸਾਨੂੰ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੀ ਬੜੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਇੱਥੇ ਕੀਮਤੀ ਸਮਾਨ ਜਿਹੜਾ ਹੈਗਾ ਉਹ ਪਿਆ ਹੁੰਦਾ ਤੇ ਨਿਰਮਾਣ ਕਾਰਜ ਚੱਲਦੇ ਹੋਣ ਕਰਕੇ ਇੱਥੇ ਆਮ ਜਿਹੜੇ ਸਾਡੇ ਲੇਬਰ ਹੈਗੀ ਹੈ ਜਾਂ ਸਾਡੇ ਮਜ਼ਦੂਰ ਹੈ ਉਹ ਦਿਨ ਦੇ ਸਮੇਂ ਤਾਂ ਮੌਜੂਦ ਰਹਿੰਦੇ ਆ, ਲੇਕਿਨ ਸ਼ਾਮ ਦੇ ਸਮੇਂ ਸਾਡਾ ਚੌਂਕੀਦਾਰ ਜਿਹੜਾ ਹੈ ਇੱਥੇ ਚਾਹੇ ਹੁੰਦਾ ਵਾ, ਲੇਕਿਨ ਫਿਰ ਵੀ ਅਜਿਹੇ ਚੋਰਾਂ ਦੁਆਰਾ ਜਿਹੜੀ ਵਾਰਦਾਤ ਨੂੰ ਅੰਜਾਮ ਦੇਣਾ ਜਿਹੜਾ ਹੈਗਾ ਉਹ ਚਿੰਤਾ ਦਾ ਵਿਸ਼ਾ ਹੈ।
ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ ਜੀ?
ਹਾਂਜੀ, ਸਾਡੇ ਅਸੀਂ ਸਾਰਾ ਸਟਾਫ ਜਿਹੜੇ ਸੀ ਕੱਲ ਪੁਲਿਸ ਪ੍ਰਸ਼ਾਸਨ ਦੇ ਕੋਲ ਸਕੂਲ ਟਾਈਮ ਤੋਂ ਬਾਅਦ ਗਏ ਸੀ। ਉਸ ਤੋਂ ਪਹਿਲਾਂ ਵੀ ਅਸੀਂ ਟੈਲੀਫੋਨਿਕਲੀ ਜਿਹੜਾ ਸੀਗਾ ਇੱਥੇ ਫੋਕਲ ਪੁਆਇੰਟ ਚੌਂਕੀ ਤੇ ਇਤਲਾਹ ਕੀਤੀ ਸੀਗੀ ਔਰ ਬਾਅਦ ਚ ਜਾ ਕੇ ਅਸੀਂ ਰਿਟਰਨ ਦੇ ਵਿੱਚ ਵੀ ਐਪਲੀਕੇਸ਼ਨ ਜਿਹੜੀਆਂ ਦੇ ਕੇ ਆਏ ਆ। ਤੇ ਸਾਡੀ ਬੇਨਤੀ ਹੈ ਕਿ ਐਫ ਆਈ ਆਰ ਦਰਜ ਕਰਕੇ ਔਰ ਇੱਥੋਂ ਦੇ ਚਾਹੇ ਐਲ ਈ ਡੀ ਜਿਹੜੀ ਸਾਡੀ ਚੋਰੀ ਹੋ ਗਈ ਹੈ ਤੇ ਅਸੀਂ ਕਹਿੰਦੇ ਹਾਂ ਕਿ ਲੋਕੇਸ਼ਨ ਜਿਵੇਂ ਪਤਾ ਲੱਗ ਜਾਂਦੀਆਂ ਜਾਂ ਪੁਲਿਸ ਨੂੰ ਪਤਾ ਹੈ ਕਿ ਕਿਸ ਤਰ੍ਹਾਂ ਇਸ ਇਲਾਕੇ ਦੇ ਵਿੱਚ ਚੋਰਾਂ ਨੂੰ ਨੱਥ ਪਾਣੀ ਹੈ, ਤਾਂ ਉਸ ਦੇ ਉੱਪਰ ਕਾਰਵਾਈ ਕਰਕੇ।
ਗੱਲ ਕਰੀਏ ਨੁਕਸਾਨ ਦੀ ਤੇ ਲਗਭਗ ਕਿੰਨਾ ਕੁ ਨੁਕਸਾਨ ਜਿਹੜਾ ਇਸ ਟਾਈਮ ਹੋ ਚੁੱਕਿਆ ਹੈ?
ਨੁਕਸਾਨ ਦਾ ਇਹ ਹੈ ਕਿ ਅਸੀਂ ਪਹਿਲੀ ਨਿਗਾਹ ਦੇ ਵਿੱਚ ਦੇਖੀਏ ਤਾਂ ਜਿਹੜਾ ਸਮਾਨ ਹੈਗਾ ਉਸ ਬਾਰੇ ਅੰਦਾਜ਼ਾ ਜਿਹੜਾ ਲਗਾਉਣਾ ਹਜੇ ਕਾਫੀ ਸੰਭਵ ਨਹੀਂ ਹੈ, ਕਿਉਂਕਿ ਅਲੱਗ-ਅਲੱਗ ਸਥਾਨ ਦੇ ਉੱਪਰ ਕੰਸਟਰਕਸ਼ਨ ਚੱਲ ਰਹੀ ਹੈ, ਉੱਪਰ ਵੀ ਚੱਲ ਰਹੀ ਹੈ, ਥੱਲੇ ਵੀ ਚੱਲ ਰਹੀ ਹੈ ਔਰ ਜੋ ਦੇਖਣ ਨੂੰ ਆ ਰਿਹਾ ਵਾ, ਕੋਈ ਸੀਸੀਟੀਵੀ ਜਾਂ ਕਿਸੇ ਹਜੇ ਫੁਟੇਜ ਦੇ ਚੰਗੀ ਤਰ੍ਹਾਂ ਦੇਖਣ ਤੇ ਪਤਾ ਲੱਗ ਸਕਦਾ ਕਿ ਕਿੰਨਾ ਨੁਕਸਾਨ ਹੋਇਆ। ਲੇਕਿਨ ਜੇ ਅਸੀਂ ਦੇਖੀਏ ਤਾਂ ਬਿਜਲੀ ਦੀਆਂ ਤਾਰਾਂ ਦਾ, ਸਾਡਾ ਜਿਹੜਾ ਇਲੈਕਟ੍ਰੋਨਿਕਸ ਦਾ ਸਮਾਨ ਦਾ, ਸਾਡਾ ਜਿਹੜਾ ਇੱਥੇ ਐਲ ਈ ਡੀ ਦਾ ਜਿਵੇਂ ਜਾਂ ਉੱਪਰ ਸੈਂਟਰੀ ਦਾ ਸਮਾਨ ਪਿਆ ਸੀ, ਤਾਂ ਜਿਹੜਾ ਨੁਕਸਾਨ ਜਿਹੜਾ ਹੈ ਉਹ ਹਜ਼ਾਰਾਂ ਦੇ ਵਿੱਚ ਤਾਂ ਹੋਇਆ ਹੀ ਹੈ। ਇਹ ਤਾਂ ਪਹਿਲੀ ਨਿਗਾਹ ਦੇ ਵਿੱਚ ਦੇਖਣ ਨੂੰ ਪਤਾ ਲੱਗਦਾ ਹੀ ਹੈ। ਬਾਕੀ ਜਦੋਂ ਚੋਰ ਫੜੇ ਜਾਣਗੇ ਜਾਂ ਜਿਹੜੇ ਇੱਥੇ ਜਿਨ੍ਹਾਂ ਨੇ ਸੇਂਧਮਾਰੀ ਕੀਤੀ ਹੈ ਉਹਨਾਂ ਦੇ ਫੜੇ ਜਾਣ ਤੋਂ ਸਾਰਾ ਸਮਾਨ ਬਰਾਮਦ ਹੋ ਜਾਊਗਾ, ਤਾਂ ਫਿਰ ਜਿਹੜਾ ਹੈਗਾ ਪੂਰੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਹੈ।
ਕਿੰਨੇ ਕਮਰਿਆਂ ਦੀ ਜਿਹੜੀ ਇਹ ਬਿਲਡਿੰਗ ਬਣਨੀ ਸ਼ੁਰੂ ਹੋਈ ਹੈ?
ਇਹ ਜੀ ਲਗਭਗ ਦਸ ਕਮਰੇ ਔਰ ਫਲੱਸ਼ ਵਾਸ਼ਰੂਮ, ਜਿਹੜੇ ਕਿਚਨ ਹੈਗਾ ਉਹ ਇੱਥੇ ਬਣ ਕੇ ਲਗਭਗ ਤਿਆਰ ਹੋ ਚੁੱਕੇ ਹੈ। ਲੇਕਿਨ ਜਲਦੀ ਸਕੂਲ ਜਿਵੇਂ ਅਸੀਂ ਸ਼ਿਫਟਿੰਗ ਵਾਲੇ ਪਾਸੇ ਵਧ ਰਹੇ ਸੀ ਤਾਂ ਕੋਸ਼ਿਸ਼ ਕੀਤੀ ਸੀ ਕਿ ਜਿਹੜਾ ਸਮਾਨ ਜ਼ਿਆਦਾ ਜ਼ਰੂਰੀ ਹੈ ਉਸ ਨੂੰ ਹੀ ਇੱਥੇ ਰੱਖਿਆ ਜਾਵੇ, ਤੇ ਜੇ ਸਾਰੇ ਦਾ ਸਾਰਾ ਸਮਾਨ ਇੱਥੇ ਲੱਗਿਆ ਹੁੰਦਾ ਤਾਂ ਚੋਰੀ ਜਿਹੜੀ ਸੀ ਉਹ ਲੱਖਾਂ 'ਚ ਹੋ ਸਕਦੀ ਸੀ।
ਮੌਕੇ ਤੇ ਤੁਸੀਂ ਦੇਖਿਆ ਕਿ ਕਿੱਧਰੋਂ ਕ- ਚੋਰਾਂ ਨੇ ਆ ਇਸ ਨੂੰ ਧਾਵਾ ਅੰਜਾਮ?
ਕਿਉਂਕਿ ਇੱਧਰਲੇ ਪਾਸੇ ਗੇਟ ਜਿਹੜੇ ਨੂੰ ਗੇਟਾਂ ਨੂੰ ਜਿਹੜਾ ਤਾਲਾ ਲੱਗਿਆ ਸੀ ਉਹ ਐਜ਼ it is ਹੀ ਸੀ, ਤਾਂ ਉਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਜਾਂ ਅਸੀਂ ਸੋਚ ਸਕਦੇ ਹਾਂ ਕਿ ਪਿਛਲੇ ਪਾਸਿਓਂ ਜਿਹੜਾ ਹੈਗਾ ਚੋਰ ਜਿਹੜੇ ਹੈਗੇ ਆ ਉਹਨਾਂ ਨੇ ਪੌੜੀ ਲਗਾ ਕੇ ਜਿਹੜੀ ਸੀ, ਕਿਉਂਕਿ ਕੰਸਟਰਕਸ਼ਨ ਚੱਲ ਰਹੀ ਸੀ, ਤਾਂ ਹੋ ਸਕਦਾ ਪੌੜੀ ਲਗਾ ਕੇ ਜਾਂ ਉਹਨਾਂ ਨੇ ਜਿਹੜੇ ਪਿਛਲੀਆਂ ਪੈੜਾਂ ਲੱਗੀਆਂ ਉਹਨਾਂ ਦੇ ਸਹਾਰੇ ਜਿਹੜਾ ਉਹ ਬਿਲਡਿੰਗ ਦੇ ਅੰਦਰ ਵੜੇ ਹੋਣ ਔਰ ਪੌੜੀਆਂ ਦੇ ਰਸਤੇ ਜਿਹੜਾ ਆ ਕੇ ਉਹਨਾਂ ਨੇ ਜਿਹੜੀ ਹੈ ਚੋਰੀ ਨੂੰ ਅੰਜਾਮ ਦਿੱਤਾ।
ਕਿੱਦਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ ਪੁਲਿਸ ਦੇ ਉੱਤੋਂ?
ਅਸੀਂ ਤਾਂ ਇਹੀ ਇਲਜ਼ਾਮ ਚਾਹੁੰਦੇ ਹਾਂ ਜੀ ਕਿ ਕਿਉਂਕਿ ਪੰਜਾਬ ਜਿਹੜਾ ਹੈਗਾ ਇਹ ਹਮੇਸ਼ਾ ਤੋਂ ਹੀ ਸਿੱਖਿਆ ਦੇ ਖੇਤਰ ਦੇ ਵਿੱਚ ਜਾਂ ਅਮਨ ਅਮਾਨ ਦੇ ਲਈ ਜਿਹੜਾ ਹੈਗਾ, ਅਸੀਂ ਤਾਂ ਚਾਹੁੰਦੇ ਹਾਂ ਕਿ ਸਾਰੇ ਪਾਸੇ ਵਧੀਆ ਮਾਹੌਲ ਹੋਵੇ, ਔਰ ਜੇ ਵਿੱਦਿਆ ਦੇ ਮੰਦਰਾਂ ਦੇ ਵਿੱਚ ਚੋਰੀਆਂ ਹੁੰਦੀਆਂ ਤਾਂ ਇਸ ਤੋਂ ਮਾੜੀ ਗੱਲ ਜਿਹੜੀ ਆ ਉਹ ਕੋਈ ਨਹੀਂ ਹੈ। ਅਸੀਂ ਇਹੀ ਕਵਾਂਗੇ ਕਿ ਜਿਹੜੇ ਚੋਰ ਹੈਗੇ ਆ ਜਾਂ ਜਿਨ੍ਹਾਂ ਨੇ ਇੱਥੇ ਸੇਂਧਮਾਰੀ ਕੀਤੀ ਹੈ ਉਹਨਾਂ ਨੂੰ ਬਣਦੀ ਵਿਭਾਗੀ ਕਾਰਵਾਈ ਕਰਕੇ ਉਹਨਾਂ ਨੂੰ ਸਜ਼ਾ ਵੀ ਦਵਾਈ ਜਾਵੇ ਤੇ ਸਾਨੂੰ ਜਿਹੜਾ ਸਾਡਾ ਸਮਾਨ ਜਿਹੜਾ ਹੈ ਉਹ ਬਰਾਮਦ ਕਰਾਇਆ ਜਾਵੇ। ਇੱਕ ਅਧਿਆਪਕ ਹੋਣ ਦੇ ਨਾਤੇ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਜੀ।
ਇੱਥੇ ਕੈਮਰੇ ਵੀ ਲੱਗੇ ਹੋਏ ਸੀ ਜਾਂ ਕੁਛ ਨਹੀਂ ਜੀ?
ਕੈਮਰੇ ਜਿਹੜੇ ਹੈਗੇ ਜੀ ਉਹ ਇੱਥੇ ਪਿਛਲੇ ਦਿਨਾਂ 'ਚ ਹੀ ਲਗਾਏ ਗਏ ਸੀਗੇ, ਪਰੰਤੂ ਕੈਮਰਿਆਂ ਦੇ ਵਿੱਚ ਕਿਉਂਕਿ ਜਿਹੜੀ ਐਲ ਈ ਡੀ ਜਿਹੜੀ ਹੈ ਉਹ ਉਹੀ ਐਲ ਈ ਡੀ ਚੋਰੀ ਹੋ ਗਈ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜੇ ਪੁਲਿਸ ਪ੍ਰਸ਼ਾਸਨ ਜਾਂ ਕਿਸੇ ਹੋਰ ਤਰੀਕੇ ਨਾਲ ਜਿਹੜੇ ਹੈਗੇ ਆ ਉਹਨਾਂ ਨੂੰ ਜਿਹੜਾ ਮਦਦ ਕਰਦੇ ਹੋਏ ਜਿੰਨੇ ਇੱਥੇ ਕੈਮਰਿਆਂ ਦੇ ਰਾਹੀਂ ਕੁਝ ਪਤਾ ਲੱਗਦਾ ਵਾ ਤਾਂ ਉਹ ਪੁਲਿਸ ਦੀ ਜਿਹੜੀ ਹੈਗੀ ਆ ਉਹਨਾਂ ਦੀ ਕਾਰਵਾਈ ਦੇ ਉੱਪਰ ਹੀ ਨਿਰਭਰ ਕਰਦਾ।
ਗੱਲ ਕਰੀਏ, ਇੰਨੀ ਕੰਸਟਰਕਸ਼ਨ ਹੋ ਰਹੀ ਹੈ, ਇੱਥੇ ਸਿਕਿਉਰਿਟੀ ਗਾਰਡ ਦਾ ਕੋਈ ਪ੍ਰਬੰਧ ਨਹੀਂ?
ਹਜੇ ਸਕੂਲ ਸ਼ਿਫਟ ਨਹੀਂ ਹੋਇਆ, ਕੰਸਟਰਕਸ਼ਨ ਚੱਲ ਰਹੀ ਹੈ। ਅਸੀਂ ਵਿਭਾਗ ਨੂੰ ਇਹ ਤਾਂ ਵਿਭਾਗ ਨੇ ਸਾਨੂੰ ਆਸ਼ਵਸਤ ਕਰਾਇਆ ਕਿ ਜਦੋਂ ਸਕੂਲ ਬਣ ਜਾਏਗਾ ਤੇ ਇੱਥੇ ਚੌਂਕੀਦਾਰ ਦੀ ਪੋਸਟ ਜਿਹੜੀ ਹੈ ਜਾਂ ਇੱਥੇ ਰਾਤ ਦੇ ਸਮੇਂ ਕੋਈ ਦਿੱਤਾ ਜਾਵੇਗਾ। ਫਿਲਹਾਲ ਅਸੀਂ ਮੁਹੱਲੇ ਵਾਲਿਆਂ ਦੇ ਸਹਿਯੋਗ ਦੇ ਨਾਲ ਤੇ ਆਪਦੇ ਵੱਲੋਂ ਜਿਹੜੇ ਐਸਐਮਸੀ ਦੇ, ਕਿਉਂਕਿ ਸਿੱਖਿਆ ਵਿਕਾਸ ਕਮੇਟੀ ਜਿਹੜੀ ਇਸ ਇਲਾਕੇ ਦੇ ਆ, ਉਹਨਾਂ ਦੇ ਵੱਲੋਂ ਹੀ ਸਾਨੂੰ ਜਿਹੜਾ ਇੱਕ ਚੌਂਕੀਦਾਰ ਮੁਹੱਈਆ ਕਰਾਇਆ ਗਿਆ ਵਾ, ਤੇ ਉਹ ਅਸੀਂ ਜਿਹੜਾ ਹੈਗਾ ਵਾ ਅਧਿਆਪਕ ਤੇ ਮੁਹੱਲਾ ਕਮੇਟੀ ਰਲ ਕੇ ਜਿਹੜਾ ਹੈਗਾ ਅਸੀਂ ਸਕੂਲ ਨੂੰ ਆਪਣੇ ਤੌਰ ਤੇ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਉੱਥੇ ਅਸੀਂ ਮੌਜੂਦ ਸੀ ਤਾਂ ਸਾਡਾ ਇੱਥੇ ਇੱਕ ਚੌਕੀਦਾਰ ਰੱਖਿਆ ਹੋਇਆ ਸੀਗਾ, ਜਿਹਨੇ ਸਾਨੂੰ ਫੋਨ ਦੇ ਰਾਹੀਂ ਇਹ ਸੰਦੇਸ਼ ਦਿੱਤਾ ਕਿ ਸਕੂਲ ਦੇ ਵਿੱਚ ਸਾਡੀ ਕਾਫੀ ਵੱਡੀ ਚੋਰੀ ਹੋ ਗਈ, ਜਿਹਦੇ ਵਿੱਚ ਸਾਡੀ ਬਾਹਰ ਮੱਛੀ ਮੋਟਰ ਦੀ ਤਾਰ ਸੀ ਜਿਹੜੀ ਕਾਫੀ ਲੰਬੀ ਸੀਗੀ ਤੇ ਉਹਦੇ ਨਾਲ ਸਾਡੇ ਕਈ ਨਵੇਂ ਪੱਖੇ ਲਿਆ ਕੇ ਰੱਖੇ ਪਏ ਸੀ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਸਾਡੀ ਸਾਰੀ ਜਿਹੜੀ ਇਮਾਰਤ ਆ, ਇਹ ਬਣ ਰਹੀ ਆ ਹਾਲੇ, ਤੇ ਇਹਦਾ ਕਾਫੀ ਸਮਾਨ ਸੀ ਜਿਹੜਾ ਕਿ ਕਾਫੀ ਕੋਸਟਲੀ ਸੀਗਾ, ਸੈਂਟਰੀ ਦਾ ਸਮਾਨ, ਔਰ ਇੱਥੇ ਸਾਡੀ ਐਲ ਈ ਡੀ ਲੱਗੀ ਸੀਗੀ ਤੇ ਹੋਰ ਵੀ ਕਈ ਜਿਹੜੀਆਂ ਐਕਸਪੈਂਸਿਵ ਚੀਜ਼ਾਂ ਸੀਗੀਆਂ ਜਿਹੜੀਆਂ ਹਜੇ ਅਸੀਂ ਲਾਉਣੀਆਂ ਸੀ ਔਰ ਬਿਲਕੁਲ ਮਤਲਬ ਹਜੇ ਅਸੀਂ ਉਹਨਾਂ ਨੂੰ ਟੱਚ ਤੱਕ ਨਹੀਂ ਕੀਤਾ ਸੀ, ਨਵੀਆਂ ਸੀ, ਉਹ ਸਾਰੀਆਂ ਚੋਰੀ ਹੋਈਆਂ। ਸਾਡਾ ਕਾਫੀ ਨੁਕਸਾਨ ਹੋ ਗਿਆ।
ਮੈਡਮ, ਤੁਸੀਂ ਇਸ ਸਕੂਲ ਦੇ ਵਿੱਚ ਪਿਛਲੇ ਲੰਬੇ ਟਾਈਮ ਤੋਂ ਨਿਰਮਾਣ ਕਾਰਜ ਕਰਵਾ ਰਹੇ ਹੋ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਮੇਰੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬਹੁਤ ਸਾਰੀਆਂ ਗਲਤ ਹਰਕਤਾਂ ਕੀਤੀਆਂ ਗਈਆਂ, ਚੋਰੀਆਂ ਕੀਤੀਆਂ ਜਾ ਰਹੀਆਂ। ਇੱਥੇ ਸਾਡੀ ਨਵੀਂ ਇਮਾਰਤ ਦੇ ਵਿੱਚੋਂ ਅ, ਕਾਫੀ ਸਮਾਨ ਇਲੈਕਟ੍ਰੋਨਿਕਸ ਦਾ, ਕੁਝ ਸੈਨੇਟਰੀ ਦਾ ਕਾਫੀ ਸਮਾਨ ਸੀ, ਸਾਡੀ ਐਲ ਈ ਡੀ ਸੀਗੀਆਂ, ਕੁਝ ਫੈਨ ਸੀਗੇ, ਬਿਜਲੀ ਦਾ ਕਾਫੀ ਸਮਾਨ ਜਿਹੜਾ ਕਿ ਫਿਟਿੰਗ ਚੱਲ ਰਹੀ ਸੀ, ਪਿੱਛੇ ਕੰਸਟਰਕਸ਼ਨ ਦਾ ਸਮਾਨ ਅ, ਕਾਫੀ ਪਿਆ ਸੀ, ਉਸ ਦੇ ਵਿੱਚੋਂ ਸਾਰਾ ਚੋਰੀ ਕਰਕੇ ਲੈ ਗਏ ਨੇ। ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਅ, ਬੇਨਤੀ ਹੈ ਕਿ ਉਹ ਇਸ ਇਲਾਕੇ ਦੇ ਵਿੱਚ ਆਪਣੀ ਪੈਟਰੋਲਿੰਗ ਵਧਾਉਣ ਤੇ ਪੂਰੀ ਚੌਕਸੀ ਦੇ ਨਾਲ ਇਸ ਇਲਾਕੇ ਦੀ ਦੇਖ ਰੇਖ ਕਰਨ ਤਾਂ ਕਿ ਅੱਗੋਂ ਕੋਈ ਇਸ ਤਰ੍ਹਾਂ ਦੀ ਵਾਰਦਾਤ ਜਿਹੜੀ ਉਹ ਨਾ ਹੋਵੇ।